YouTuber Samay Raina ਦੀ Support 'ਚ ਉਤਰੇ Actor Aly Goni, Troll ਕਰਨ ਵਾਲਿਆਂ ਦੀ ਲਗਾ ਦਿੱਤੀ ਕਲਾਸ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਮਸ਼ਹੂਰ YouTuber Samay Raina ਦੇ ਬਾਰੇ, ਜਿਨ੍ਹਾਂ ਦਾ ਸ਼ੋਅ ਇੰਡੀਆਜ਼ ਗੋਟ ਲੇਟੈਂਟ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਨੇ, ਜਾਂ ਇੰਜ ਕਿਹਾ ਜਾ ਸਕਦਾ ਹੈ ਕਿ ਇਸ ਸ਼ੋਅ ਕਰਕੇ ਹੀ Samay Raina ਕਾਫੀ ਜ਼ਿਆਦਾ ਕੰਟਰੋਵਰਸੀ 'ਚ ਆ ਗਏ ਨੇ। ਦਰਅਸਲ ਕੁਝ ਦਿਨ ਪਹਿਲਾਂ ਹੀ ਇਸ ਸ਼ੋਅ ਦਾ ਐਪੀਸੋਡ ਹੋਇਆ ਸੀ, ਜਿੱਥੇ ਰਣਵੀਰ ਇਲਾਹਾਬਾਦੀਆ ਦੇ ਵੱਲੋਂ ਇੱਕ ਭੱਦੀ ਟਿੱਪਣੀ ਕੀਤੀ ਗਈ ਸੀ ਮਾਪਿਆਂ ਦੇ ਉੱਤੇ, ਜਿਸ ਤੋਂ ਬਾਅਦ ਇਹ ਜੋ ਯੂਟਿਊਬਰਸ ਨੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਆ ਗਏ ਸੀਗੇ। ਲੋਕਾਂ ਦੇ ਵੱਲੋਂ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਸੀਗਾ, ਇੱਥੋਂ ਤੱਕ ਕਿ ਸੈਲੀਬ੍ਰਿਟੀਜ਼ ਤੱਕ ਇਹਨਾਂ ਦੇ ਬਾਰੇ ਗੱਲਬਾਤ ਕਰਦੇ ਹੋਏ ਇਹਨਾਂ ਦੀ ਕਲਾਸ ਲਗਾਉਂਦੇ ਹੋਏ ਨਜ਼ਰ ਆ ਰਹੇ ਸੀਗੇ। ਤਾਂ ਹੁਣ Actor Aly Goni ਦੇ ਵੱਲੋਂ ਇਹਨਾਂ ਦਾ ਸਪੋਰਟ ਕੀਤਾ ਗਿਆ ਕਿਤੇ ਨਾ ਕਿਤੇ, ਔਰ ਜਿਨ੍ਹਾਂ ਦੇ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਲਗਾਤਾਰ Samay Raina ਨੂੰ, ਉਹਨਾਂ ਦੀ ਵੀ ਕਲਾਸ ਲਗਾ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਐਕਟਰ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਰਿਐਕਸ਼ਨ ਦਿੱਤਾ ਗਿਆ ਤੇ ਕਾਮੇਡੀਅਨ ਦਾ ਸਮਰਥਨ ਵੀ ਕੀਤਾ ਗਿਆ। Aly Goni ਨੇ ਟਵੀਟ ਕੀਤਾ ਹੈ, ਸਾਰਿਆਂ ਨੇ Samay Raina ਨੂੰ ਇੰਡੀਆਜ਼ ਗੋਟ ਲੇਟੈਂਟ ਦੇ ਸਾਰੇ ਵੀਡੀਓਜ਼ ਡਿਲੀਟ ਕਰਨ ਲਈ ਮਜਬੂਰ ਕੀਤਾ ਹੈ। ਇਹ ਬਿਲਕੁਲ ਵੀ ਸਹੀ ਨਹੀਂ ਹੈ, ਸਿਰਫ ਇੱਕ ਐਪੀਸੋਡ ਡਿਲੀਟ ਕੀਤਾ ਜਾਣਾ ਚਾਹੀਦਾ ਸੀ। ਸਮੇਂ ਨੇ ਇਸ ਸ਼ੋਅ ਨੂੰ ਅੱਗੇ ਵਧਾਉਣ ਦੇ ਲਈ ਬੇਹੱਦ ਮਿਹਨਤ ਕੀਤੀ ਹੈ। ਕੁਝ ਦਿਨ ਪਹਿਲਾਂ ਤੱਕ ਹਰ ਕੋਈ ਉਸ ਦੀ ਤਾਰੀਫ ਕਰ ਰਿਹਾ ਸੀ, ਹੁਣ ਹਰ ਕੋਈ ਅਚਾਨਕ ਉਸ ਦੇ ਵਿਰੁੱਧ ਹੋ ਗਿਆ। ਦੱਸ ਦਈਏ ਕਿ Samay Raina ਨੇ ਵੀ ਬੁੱਧਵਾਰ ਨੂੰ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ, ਜੋ ਕੁਝ ਵੀ ਹੋਇਆ ਉਸ ਨੂੰ ਸੰਭਾਲਣਾ ਬੇਹੱਦ ਮੁਸ਼ਕਿਲ ਹੈ। ਮੈਂ ਆਪਣੇ ਚੈਨਲ ਤੋਂ ਇੰਡੀਆਜ਼ ਗੋਟ ਲੇਟੈਂਟ ਦੇ ਸਾਰੇ ਵੀਡੀਓਜ਼ ਹਟਾ ਦਿੱਤੇ ਹਨ। ਮੇਰਾ ਇੱਕੋ ਉਦੇਸ਼ ਲੋਕਾਂ ਨੂੰ ਹਸਾਉਣਾ ਸੀ। ਮੈਂ ਸਾਰੀਆਂ ਏਜੰਸੀਜ਼ ਦੇ ਨਾਲ ਪੂਰਾ ਸਹਿਯੋਗ ਕਰਾਂਗਾ। ਮੈਂ ਯਕੀਨੀ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੀ ਜਾਂਚ ਵੀ ਸਹੀ ਢੰਗ ਦੇ ਨਾਲ ਹੋਵੇ। ਧੰਨਵਾਦ। ਦੱਸ ਦਈਏ ਕਿ Samay Raina ਦੇ ਵੱਲੋਂ ਵੀ ਆਪਣੇ ਸ਼ੋਅ ਦੀਆਂ ਸਾਰੀਆਂ ਵੀਡੀਓਜ਼ ਡਿਲੀਟ ਕਰ ਦਿੱਤੀਆਂ ਗਈਆਂ, ਜਿਸ ਦੇ ਉੱਤੇ ਲੋਕਾਂ ਦੇ ਵੱਲੋਂ ਬਹੁਤ ਰਿਐਕਸ਼ਨ ਦਿੱਤੇ ਜਾ ਰਹੇ। ਇੱਥੋਂ ਤੱਕ ਕਿ ਇੰਡਸਟਰੀ ਦੇ ਜੋ ਸੈਲੀਬ੍ਰਿਟੀਜ਼ ਹੈ ਉਹ ਵੀ ਇਹਨਾਂ ਨੂੰ ਬੋਲਦਿਆਂ ਹੋਇਆਂ, ਡਾਂਟ ਲਗਾਉਂਦਿਆਂ ਹੋਇਆਂ ਨਜ਼ਰ ਆ ਰਹੇ ਹੈ।